ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੁਸੀਂ ਨਹੀਂ ਬੋਲਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੋਲਣ ਤਾਂ ਨਹੀਂ ਗਿਆ ਡਿਆ, ਮੈਂ ਡਿਆ ਮੈਂ ਲਾਉਣ ਹਿਸਾਬ। ਹਿਸਾਬ ਇਹ ਲਾਉਣ ਡਿਆ ਵੀ ਸਾਲ ਹੋ ਗਿਆ ਵਾ। ਪਰ ਬੀਬੀਆਂ ਦਾ ਲੈ ਵੀ ਰੱਜ ਨਹੀਂ ਹੁੰਦਾ ਸੂਟਾਂ ਨਾਲ। ਮੈਂ ਇਹ ਹਿਸਾਬ ਲਾਉਣ ਡਿਆ ਵਾਂ। ਕਿਉਂ ਨਹੀਂ ਹੁੰਦਾ ਜੋ ਰੱਜ ਬੀਬੀ ਦਾ ਸੂਟਾਂ, ਦੱਸੋ ਮਾੜਾ ਜਿਹਾ।
ਹੁੰਦਾ ਨਹੀਂ, ਬੀਬੀਆਂ ਦਾ ਮਨ ਹੁੰਦਾ ਇੱਕ ਸੂਟ ਲੈਣ ਦਾ।
ਕੀ ਮਨ ਹੁੰਦਾ? ਸੂਟ ਕੁੜੀ ਕਹਿਣ ਡਈ ਆ ਵੀ ਲੈਣਾ ਵਾ ਤੇ ਮੈਂ ਫੇਰ ਪਿੰਡ ਜਾਣਾ ਵਾ।
ਇਹ ਜੇ ਨਹੀਂ ਜਾਣਾ।
ਤੇ ਅਸੀਂ ਤੁਹਾਨੂੰ ਦੱਸਣੇ, ਵੇਖੋ ਭਲਾ ਕਿੱਥੇ ਕਿ ਜੇ ਆਪਾਂ ਆਏ ਆ। ਪਿਛਲਾ ਕੈਮਰਾ ਆਨ ਕਰੋ ਤੇ ਵੇਖੋ ਆ ਯਾਰ ਭਲਾ ਕਿੰਨਾ ਕਿੰਨਾ ਨੂੰ ਪਛਾਣ ਆਉਂਦੀ ਵੀ ਅਸੀਂ ਕਿੱਥੇ ਕਿ ਆਏ ਆ। ਇਹ ਹੈ ਜੀ ਸ਼ਹਿਰ ਬਟਾਲਾ ਤੇ ਅਸੀਂ ਹੁਣ ਚੱਲੇ ਆ ਮੈਡਮ ਹੁਣਾਂ ਦੇ ਸੂਟ ਲੈਣ।
ਕਿੱਥੇ ਚੱਲੇ ਇਹ ਵੀ ਦੱਸੋ।
ਨਹੀਂ ਚੱਲੇ ਦੁਕਾਨ ਨਹੀਂ ਅਸੀਂ ਨਾਂ ਲੈਣਾ, ਫਿਰ ਤੁਹਾਨੂੰ ਪਤਾ ਵਾ ਵੀ। ਤੇ ਹੁਣ ਅਸੀਂ ਚੱਲੇ ਆ ਜੀ ਸੂਟ ਲੈਣ ਮੈਡਮ ਹੁਣਾਂ ਦੇ ਤੇ ਵੇਖਦੇ ਆ ਭਲਾ ਵੀ ਕਿੰਨੀ ਕੁ ਖਪਾਈ ਹੁੰਦੀ ਆ ਤੇ ਕਿੰਨਾ ਕੁ ਤੋਰਾ ਫੇਰਾ ਹੁੰਦਾ ਹੈ। ਜੋ ਖਪਾਈ ਕਹਿੰਦਾ ਤੁਹਾਨੂੰ ਖਪਾਈ ਕਰਾਉਣੀ ਆ।
ਖਪਾਈ। ਯਾਰ ਹੁਣ ਵੇਖੋ ਵੀ ਗੁਰਦਾਸਪੁਰ ਚ ਸਾਨੂੰ ਸੂਟ ਨਹੀਂ ਪਸੰਦ ਆਇਆ ਹਨਾ, ਤੇ ਅਸੀਂ ਬਟਾਲੇ ਆ ਗਏ ਆ। ਬਟਾਲੇ ਨਾ ਆਊਗਾ ਤੇ ਅੰਮ੍ਰਿਤਸਰ ਚੱਲ ਜਾਂਗੇ, ਲਾਗੇ ਤੇ ਹੈਗਾ ਇੱਥੇ ਪੰਜਾਹ ਕਿਲੋਮੀਟਰ ਹੈਗਾ ਸਾਰਾ।
ਚਲੋ ਜੀ, ਸੌਂਡੇ ਜੇ ਸੌਂਡੇ ਜੇ ਆ ਜਿੰਨਾ ਜਿਨ੍ਹਾਂ ਨੇ ਜੇ ਵਿਆਹ ਨਹੀਂ ਨਾ ਕਰਾਏ, ਇਹ ਚੀਜ਼ ਦਿਮਾਗ 'ਚ ਪਹਿਲਾਂ ਰੱਖ ਕੇ ਵਿਆਹ ਕਰਾਇਓ।
ਨਾ ਕਰਾਓ।
ਤੇ ਇੱਕ ਸੂਟ ਵਾਸਤੇ ਤੁਹਾਨੂੰ ਅੰਮ੍ਰਿਤਸਰ ਵੀ ਜਾਣਾ ਚ- ਪੈ ਸਕਦਾ ਸੀ।
ਅੱਜ ਤਾਂ ਨਹੀਂ ਅੰਮ੍ਰਿਤਸਰ ਆਏ ਨਾ?
ਨਹੀਂ, ਅੱਜ ਅਸੀਂ ਬਟਾਲੇ ਆਏ ਹਾਂ। ਹੁਣ ਚੱਲੇ ਆ ਜੀ, ਵੇਖਦੇ ਕੀ ਬਣਦਾ ਅੱਗੇ, ਕੋਈ ਹਾਸਲ ਹੁੰਦਾ ਕਿ ਨਹੀਂ ਹੁੰਦਾ।
ਨਹੀਂ, ਇੱਥੋਂ ਮੈਨੂੰ ਪਸੰਦ ਆਏ ਨਾ, ਮੈਨੂੰ ਇੱਥੋਂ ਪਸੰਦ ਆਈ ਜਾਂਦੇ ਹੁੰਦੇ ਆ।
ਆਹ ਭੱਲਿਆਂ ਦੀ ਹੱਟੀ ਵੀ ਹੈਗੀ ਅੱਗੇ।
ਅਸੀਂ ਅਸਲ 'ਚ ਨਾ ਗੁਰਦਾਸਪੁਰੋਂ ਸੂਟ ਲੈਣੇ ਸੀ, ਪਰ ਉੱਥੇ ਅਜੇ ਸਟਾਕ ਨਹੀਂ ਆਇਆ।
ਅਸਲ 'ਚ ਨਾ ਭਾਜੀ ਨਾਲ ਸਾਡੀ ਹੋਈ ਸੀ ਗੱਲ ਉੱਥੇ ਵੀ, ਤੇ ਪਰ ਉਹ ਕਹਿ ਰਹੇ ਸੀ, ਕਹਿੰਦੇ ਵੀ ਅਜੇ ਸਾਡੇ ਕੋਲ ਸੂਟ ਨਹੀਂ ਆਏ ਤੇ ਸਾਨੂੰ ਚਾਹੀਦੇ ਸੀ ਜਲਦੀ।
ਹੂੰ
ਸੂਟ ਲੈ ਕੇ ਕੁੜੀ ਆ ਗਈ ਹੈਪੀਆਂ ਦੀ ਹੱਟੀ ਤੋਂ।
ਖੁਸ਼ੀ ਖੁਸ਼ੀ ਨਹੀਂ ਸਭ ਖੁਸ਼ੀ ਨਹੀਂ ਸਾਂਭੀ ਜਾ ਰਹੀ।
ਵਿਖਾਓ ਸੂਟ ਕਿਦਾਂ ਦਾ, ਵਿਖਾਓ ਭਲਾ। ਨਹੀਂ ਸੂਟ ਕਿੰਨੇ ਕਹੀ, ਇੱਕ ਕਿਹਾ ਸੀ ਲੈਣਾ ਵਾ ਤੇ ਕਿੰਨੇ ਲਏ?
ਮੰਮੀ ਨੇ ਕਿਹਾ ਸੀ ਜਦੋਂ ਹੁਣ ਚੱਲੇ ਹੋ ਤਿੰਨ ਚਾਰ ਲੈ ਕੇ ਆਇਓ।
ਚਲੋ ਜੀ ਵਿਖਾਓ ਕਿੰਨੇ ਆ।
ਆ ਮੇਰਾ, ਆ ਵੀ ਮੇਰਾ, ਆ ਮੰਮੀ ਦਾ ਘਰ ਪਾਉਣ ਵਾਸਤੇ, ਆ ਮੇਰਾ ਘਰ ਪਾਉਣ ਵਾਸਤੇ, ਆ ਦੋ ਕਹੀਂ ਚੁੰਨੀਆਂ ਲਏ, ਦੋ ਸੂਟ ਲਏ ਯਾਰ, ਘਰ ਪਾਉਣ ਵਾਲੇ ਵੀ ਗਿਣਤੀ ਚ ਹੁੰਦੇ ਭਲਾ।
ਦੋ, ਤਿੰਨ। ਅਜੇ ਵੇਖ ਲਓ ਵੀ ਘਰ ਪਾਉਣ ਵਾਲੇ ਸੂਟ ਜਿਹੜੇ ਆ, ਉਹ ਮੈਡਮ ਦੀ ਗਿਣਤੀ ਵਿੱਚ ਹੀ ਹੈ ਨਹੀਂ ਆ।
ਦੋ ਆਨਲਾਈਨ ਵੀ ਆਣੇ ਚ,
ਅਜੇ ਦੋ ਸੂਟ ਆਨਲਾਈਨ ਮੰਗਾਏ ਆ ਮੈਡਮ ਨੇ।
ਤਿੰਨ ਪਹਿਲੇ ਵੀ ਆਲੇ। ਤੇ ਗਰਮੀਆਂ ਚ ਤੁਹਾਨੂੰ ਪਤਾ
ਤੇ ਕਿੰਨੇ ਹੋ ਗਏ? ਤਿੰਨ ਤੇ ਦੋ ਪੰਜ ਤੇ ਦੋ ਸੱਤ ਸੂਟ, ਉਹ ਵੀ ਇੱਕੋ ਮਹੀਨੇ 'ਚ।
ਹਾਂ ਤੇ ਬੰਦਾ ਕਮਾਉਂਦਾ
ਸੂਟਾਂ ਨਾਲ ਮਾਲਕੋ ਰੱਜ ਹੋ ਹੀ ਨਹੀਂ ਸਕਦਾ। ਇਹ ਤਾਂ ਮੈਂ ਕਹਿੰਦਾ ਨਾ ਵੀ ਜਿਹੜੇ ਬੰਦੇ ਕੁਆਰੇ ਆ ਨਾ, ਇਹ ਚੀਜ਼ ਜ਼ਰੂਰ ਗਿਣਤੀ ਵਿੱਚ ਰੱਖਣ
ਯਾਰ। ਯਾਰ ਵੇਖੋ ਵੀ ਬੁੱਢੀਆਂ ਨੂੰ ਇੱਕੋ ਚੀਜ਼ ਹੁੰਦੀ ਆ ਸੂਟਾਂ ਨਾਲ, ਜਾਂ ਫਿਰ ਮਾੜਾ ਮੋਟਾ ਘੁੰਮਣ ਲੈ ਜਾਓ।
ਸੂਟ। ਤੇ ਲੜਦੇ ਕਿਉਂ ਹੋ ਫਿਰ? ਲੜਦੇ ਕਿਉਂ ਜੇ?
ਕਿਹਦੇ ਨਾਲ ਖੜਾ
ਨਾ ਲੜਨਾ ਹੀ ਕਿਉਂ ਦੱਸ, ਇਹ ਕਿਹਦੇ ਨਾਲ ਲੜਾਂ? ਵੀ ਲੜਨਾ ਜ਼ਰੂਰੀ ਆ।
ਤੁਸੀਂ ਦੱਸੋ ਸਾਰੇ ਜਣੇ, ਜਿੰਨਾ ਵੀ ਲੇਡੀਜ਼ ਡਿਪਾਰਟਮੈਂਟ ਮੇਰੇ ਨਾਲ ਜੁੜਿਆ ਵਾ, ਉਹ ਦੱਸੋ ਵੀ ਬੁੱਢੀਆਂ ਦਾ ਲੜਨ ਨੂੰ ਨਹੀਂ ਜੀ ਕਰਦਾ ਕਦੇ ਕਦੇ? ਬਿਨਾਂ ਗੱਲ ਤੋਂ ਵੀ ਕਲੇਸ਼ ਪਾਉਣ ਨੂੰ ਜੀ ਕਰਦਾ। ਨਹੀਂ ਬੜੇ ਵਧੀਆ ਮੇਰਾ ਘਰ ਵਾਲਾ ਬਹੁਤ ਆ।
ਅੱਜ ਮੈਂ ਤੇ ਖਾਣ ਪੀਣ ਚ ਕਾਹਦਾ ਹਰਜ ਜੀ,
ਖਾਣ ਪੀਣ ਚ ਜ਼ਿਆਦਾ ਹਰਜੀ ਯਾਰ। ਕਿੱਥੇ ਚੱਲੇ ਆਪਾਂ?
ਇਹ ਤੇ ਗੱਲ ਹੈਗੀ। ਰਫਲ
ਰੋਫਲ ਰਾਈਫਲ ਚੱਲੇ, ਰਾਈਫਲ
ਚਲੋ ਫਿਰ
ਚੱਲੀਏ।
ਇਧਰ
ਤੇ ਖਾਣ ਪੀਣ ਤੋਂ ਬਾਅਦ ਚੱਲੇ ਆ ਘਰੇ। ਸਰਦਾਰ ਸਾਹਿਬ ਹੁਣੀ ਥੱਕ ਗਏ ਆ ਕਿਉਂਕਿ ਸਵੇਰੇ ਚਾਰ ਵਜੇ ਦੇ ਉੱਠੇ ਆ ਤੇ ਹੁਣ ਅੱਖਾਂ 'ਚ ਨੀਂਦ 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 ਆਉਂਦੀ ਆ।
ਨੀਂਦ ਅਸਲ ਨਾ ਮੈਂ ਥੱਕ ਗਿਆ ਬਹੁਤ ਜ਼ਿਆਦਾ।
ਹਾਂ, ਹੁਣ ਸੌ।
ਤੇ ਇੱਕ ਗੱਲ ਤੁਹਾਡੇ ਸਾਰਿਆਂ ਨਾਲ ਜ਼ਰੂਰ ਕਰਨੀ ਆ ਕਿ ਸਾਰੇ ਜਣਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਆ ਕਿ ਜਿਹੜੀ ਖੱਡੇ ਜਿਹੜੀ ਕਰਮਾਂ ਵਾਲੀ ਨੂੰ ਵੀਡੀਓ ਅਸੀਂ ਬਣਾ ਰਹੇ ਆ, ਉਹਦਾ ਸਭ ਤੋਂ ਫੇਵਰੇਟ ਪਾਰਟ ਜਾਂ ਸਭ ਤੋਂ ਇਮੋਸ਼ਨਲ ਪਾਰਟ ਤੁਹਾਨੂੰ ਕਿਹੜਾ ਲੱਗਦਾ ਹੈ? ਮਤਲਬ ਜਿਹੜੀ ਮਤਲਬ ਜਿਹਦੇ ਕਰਕੇ ਤੁਸੀਂ ਉਹ ਸਾਰੀ ਵੀਡੀਓ ਦੇਖਦੇ ਹੋ ਹਨਾ, ਵੀਡੀਓ ਦੇ ਵਿੱਚ ਇਹੋ ਜਿਹਾ ਕੀ ਰੀਜ਼ਨ ਆ?
ਹਾਂ,
ਠੀਕ ਹੈ ਜੀ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੇ ਕਮੈਂਟ ਦੇ ਰਿਪਲਾਈ ਅਸੀਂ ਕਰੀਏ।
ਕਰੀਏ।
ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰਦੇ ਹੋ, ਚਾਹੇ ਇੱਥੇ ਕਮੈਂਟ ਕਰਦੇ ਹੋ। ਇਹ ਬਾਹਰ ਖਲੋਤਾ ਡੀਕਦੇ ਹਨ। ਗੱਡੀ ਯਾਰ ਸਾਡੀ ਨਾ ਥੱਲੇ ਬੜੀ ਲੱਗਦੀ ਇੱਥੋਂ।
ਰੈਂਪ ਬਣਾ ਦਈਏ ਫਿਰ।
ਹਾਂਜੀ,
ਆ ਤੁਹਾਡੇ ਵਾਸਤੇ।
ਇਹ ਭਲਾ ਕਿੱਥੋਂ ਲਿਆਂਦਾ ਬਰਗਰ? ਸੂਟ ਭਲਾ ਕੁੜੀ ਦੇ ਸੋਹਣੇ।
ਜਾਓ।
ਅਮਾ ਜੀ, ਮੈਂ ਨਾ ਬਹੁਤ ਆਪਸ਼ਨ ਆਪਸ਼ਨ ਕਰ ਕਰਕੇ ਸੂਟ ਲਏ।
ਇਹ ਜੋਤ ਦਾ ਸੂਟ
ਬਹੁਤ
ਆ ਵੀ ਮੇਰਾ
ਦੋ ਲੈ ਤਿੰਨ ਲੈ ਕੇ ਆਈ ਹੈ ਮੈਡਮ।
ਬਹੁਤ ਸੋਹਣਾ।
ਸੋਹਣਾ
ਆ ਵੀ ਮੇਰਾ ਚਾਰ ਵਾ।
ਇਹ ਵੀ ਬਹੁਤ ਸੋਹਣਾ। ਹਾਏ ਬੜਾ।
ਆ ਸੋਹਣਾ।
ਆ ਤੁਹਾਡੇ ਵਾਸਤੇ।
ਮੇਰੇ ਵਾਸਤੇ ਕਦੋਂ ਲਿਆਉਣਾ ਸੀ? ਮੈਂ ਬਾਅਦ ਚ ਲੈ ਲੈਣਾ ਦੱਸ।
ਚਲ ਮੈਂ ਕਿਹਾ ਇੱਕ ਲੈ ਲਓ।
ਇੱਕ ਦੋ ਰੁਪਈਏ ਦਾ ਮਿਲਿਆ।
ਮੈਂ ਹਜੇ ਕੱਲ ਪਰਸੋਂ ਲਈ
ਮੈਂ ਕਿਤੇ ਮਾਵਾਂ ਧੀਆਂ ਲੜਨ ਨਾ ਮੁੜ ਕੇ, ਇੱਕ ਲੈ ਲਾ।
ਹੂੰ ਐਡਾ ਕਿਤੇ ਮੇਰੇ ਲਾਲ ਮਿਰਚ ਲੈ ਆਏਂਗੇ। ਬਹੁਤ ਸੋਹਣਾ।
ਆ ਤਿੰਨ ਚੁੰਨੀਆਂ ਲੈ ਲਈਆਂ ਨਾ।
ਜੋ ਤੁਸੀਂ ਸੀ ਲੋ।
ਨਾ ਨਾ ਤੁਹਾਡੇ ਵਾਸਤੇ ਲਿਆਂਦਾ ਵਾ।
ਬੜਾ ਸੋਹਣਾ ਜਿਹੜਾ।
ਮੇਰੇ ਘਰ ਪਾਉਣ ਵਾਸਤੇ ਬੜੇ ਹੋ ਗਏ ਅਮਾ।
ਤੇ ਗਰੀਬ ਵਾਸਤੇ, ਗਰੀਬ ਗਰੀਬ ਨੂੰ ਰੋਟੀ ਤੇ ਹੀ ਲੈ ਜਾਂਦੇ ਆ ਨਾਲ। ਵੇਖ ਲੈ ਸੂਟ ਆਪਣੇ ਤੇ ਗਰੀਬ ਵਿਚਾਰਾ ਰੋਟੀ ਦੇ ਨਾਲ।
ਤੁਹਾਨੂੰ ਚੀਜੀ ਸੂਜੀ ਲੈ ਕੇ ਦਿੱਤੀ ਆ।
ਬਸ ਇੱਥੇ ਸਾਡਾ ਵਲੋਗ ਹੁੰਦਾ ਐਂਡ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿੱਦਾਂ ਦੀ ਲੱਗਦੀ ਆ। ਅਗਲੇ ਵਲੋਗ 'ਚ ਮਿਲਾਂਗੇ। Bye bye.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੁਸੀਂ ਨਹੀਂ ਬੋਲਦੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੋਲਣ ਤਾਂ ਨਹੀਂ ਗਿਆ ਡਿਆ, ਮੈਂ ਡਿਆ ਮੈਂ ਲਾਉਣ ਹਿਸਾਬ। ਹਿਸਾਬ ਇਹ ਲਾਉਣ ਡਿਆ ਵੀ ਸਾਲ ਹੋ ਗਿਆ ਵਾ। ਪਰ ਬੀਬੀਆਂ ਦਾ ਲੈ ਵੀ ਰੱਜ ਨਹੀਂ ਹੁੰਦਾ ਸੂਟਾਂ ਨਾਲ। ਮੈਂ ਇਹ ਹਿਸਾਬ ਲਾਉਣ ਡਿਆ ਵਾਂ। ਕਿਉਂ ਨਹੀਂ ਹੁੰਦਾ ਜੋਤ ਰੱਜ ਬੀਬੀ ਦਾ ਸੂਟਾਂ? ਦੱਸੋ ਮਾੜਾ ਜਿਹਾ
ਹੁੰਦਾ ਹੀ ਬੀਬੀਆਂ ਦਾ ਮਨ ਹੁੰਦਾ ਇੱਕ ਸੂਟ ਲੈਣ ਦਾ।
ਕੀ ਮਨ ਹੁੰਦਾ। ਸੂਟ ਕੁੜੀ ਕਹਿਣ ਡਈ ਆ ਵੀ ਲੈਣਾ ਵਾ ਤੇ ਮੈਂ ਫੇਰ ਪਿੰਡ ਜਾਣਾ ਵਾ।
ਇਹ ਜੇ ਨਹੀਂ ਜਾਣਾ।
ਤੇ ਅਸੀਂ ਤੁਹਾਨੂੰ ਦੱਸਣੇ, ਵੇਖੋ ਭਲਾ ਕਿੱਥੇ ਕਿ ਜੇ ਆਪਾਂ ਆਏ ਆ। ਪਿਛਲਾ ਕੈਮਰਾ ਆਨ ਕਰੋ ਤੇ ਵੇਖੋ ਆ ਯਾਰ ਭਲਾ ਕਿੰਨਾ ਕਿੰਨਾ ਨੂੰ ਪਛਾਣ ਆਉਂਦੀ ਵੀ ਅਸੀਂ ਕਿੱਥੇ ਕਿ ਆਏ ਆ।
ਇਹ ਹੈ ਜੀ ਸ਼ਹਿਰ ਬਟਾਲਾ, ਤੇ ਅਸੀਂ ਹੁਣ ਚੱਲੇ ਆ ਮੈਡਮ ਹੁਣਾਂ ਦੇ ਸੂਟ ਲੈਣ।
ਕਿੱਥੇ ਚੱਲੇ ਇਹ ਵੀ ਦੱਸੋ।
ਨਹੀਂ ਚੱਲੇ ਦੁਕਾਨ ਨਹੀਂ ਅਸੀਂ ਨਾਂ ਲੈਣਾ, ਫਿਰ ਤੁਹਾਨੂੰ ਪਤਾ ਵਾ ਵੀ। ਤੇ ਹੁਣ ਅਸੀਂ ਚੱਲੇ ਆ ਜੀ ਸੂਟ ਲੈਣ ਮੈਡਮ ਹੁਣਾਂ ਦੇ, ਤੇ ਵੇਖਦੇ ਆ ਭਲਾ ਵੀ ਕਿੰਨੀ ਕੁ ਖਪਾਈ ਹੁੰਦੀ ਹੈ ਤੇ ਕਿੰਨਾ ਕੁ ਤੋਰਾ ਫੇਰਾ ਹੁੰਦਾ ਹੈ। ਜੋ ਖਪਾਈ ਕਹਿੰਦਾ ਤੁਹਾਨੂੰ ਖਪਾਈ ਕਰਾਉਣੀ ਹੈ।
ਖਪਾਈ ਯਾਰ, ਹੁਣ ਵੇਖੋ ਵੀ ਗੁਰਦਾਸਪੁਰ ਚ ਸਾਨੂੰ ਸੂਟ ਨਹੀਂ ਪਸੰਦ ਆਇਆ ਹਨਾ, ਤੇ ਅਸੀਂ ਬਟਾਲੇ ਆ ਗਏ ਆ। ਬਟਾਲੇ ਨਾ ਆਊਗਾ ਤੇ ਅੰਮ੍ਰਿਤਸਰ ਚੱਲ ਜਾਂਗੇ, ਲਾਗੇ ਤੇ ਹੈਗਾ ਇੱਥੋਂ ਪੰਜਾਹ ਕਿਲੋਮੀਟਰ ਹੈਗਾ ਸਾਰਾ।
ਚਲੋ ਜੀ, ਸੋਂਡੇ ਜੇ ਸੋਂਡੇ ਜੇ ਆ ਜਿੰਨਾ ਜਿਨ੍ਹਾਂ ਨੇ ਜੇ ਵਿਆਹ ਨਹੀਂ ਨਾ ਕਰਾਏ, ਇਹ ਚੀਜ਼ ਦਿਮਾਗ 'ਚ ਪਹਿਲਾਂ ਰੱਖ ਕੇ ਵਿਆਹ ਕਰਾਇਓ।
ਨਾ ਕਰਾਓ,
ਤੇ ਇੱਕ ਸੂਟ ਵਾਸਤੇ ਤੁਹਾਨੂੰ ਅੰਮ੍ਰਿਤਸਰ ਵੀ ਜਾਣਾ ਪੈ ਸਕਦਾ ਸੀ।
ਅੱਜ ਤਾਂ ਨਹੀਂ ਅੰਮ੍ਰਿਤਸਰ ਆਏ ਨਾ।
ਨਹੀਂ, ਅੱਜ ਅਸੀਂ ਬਟਾਲੇ ਆਏ, ਹੁਣ ਚੱਲੇ ਆ ਜੀ, ਵੇਖਦੇ ਕੀ ਬਣਦਾ ਅੱਗੇ, ਕੋ ਹਾਸਲ ਹੁੰਦਾ ਕਿ ਨਹੀਂ ਹੁੰਦਾ।
ਨਹੀਂ, ਇੱਥੋਂ ਮੈਨੂੰ ਪਸੰਦ ਆਏ ਨਾ, ਮੈਨੂੰ ਇੱਥੋਂ ਪਸੰਦ ਆਈ ਜਾਂਦੇ ਹੁੰਦੇ ਆ।
ਆਹ ਭੱਲਿਆਂ ਦੀ ਹੱਟੀ ਵੀ ਹੈਗੀ ਅੱਗੇ।
ਅਸੀਂ ਅਸਲ 'ਚ ਨਾ ਗੁਰਦਾਸਪੁਰੋਂ ਸੂਟ ਲੈਣੇ ਸੀ, ਪਰ ਉੱਥੇ ਅਜੇ ਸਟਾਕ ਨਹੀਂ ਆਇਆ।
ਅਸਲ 'ਚ ਨਾ ਭਾਜੀ ਨਾਲ ਸਾਡੀ ਹੋਈ ਸੀ ਗੱਲ ਉੱਥੇ ਵੀ, ਤੇ ਪਰ ਉਹ ਕਹਿ ਰਹੇ ਸੀ, ਕਹਿੰਦੇ ਵੀ ਅਜੇ ਸਾਡੇ ਕੋਲ ਸੂਟ ਨਹੀਂ ਆਏ ਤੇ ਸਾਨੂੰ ਚਾਹੀਦੇ ਸੀ ਜਲਦੀ।
ਹੂੰ
ਸੂਟ ਲੈ ਕੇ ਕੁੜੀ ਆ ਗਈ ਹੈਪੀਆਂ ਦੀ ਹੱਟੀ ਤੋਂ।
ਖੁਸ਼ੀ ਖੁਸ਼ੀ ਨਹੀਂ ਸਾਂਭੀ, ਖੁਸ਼ੀ ਨਹੀਂ ਸਾਂਭੀ ਜਾ ਰਹੀ।
ਵਿਖਾਓ ਸੂਟ ਕਿਦਾਂ ਦਾ, ਵਿਖਾਓ ਭਲਾ। ਨਹੀਂ ਸੂਟ ਕਿੰਨੇ ਕਹੀ, ਇੱਕ ਕਿਹਾ ਸੀ ਲੈਣਾ ਵਾ, ਤੇ ਕਿੰਨੇ ਲਏ?
ਮੰਮੀ ਨੇ ਕਿਹਾ ਸੀ ਜਦੋਂ ਹੁਣ ਚੱਲੇ ਹੋ ਤਿੰਨ ਚਾਰ ਲੈ ਕੇ ਆਇਓ।
ਚਲੋ ਜੀ ਵਿਖਾਓ ਕਿੰਨੇ ਆ।
ਆ ਮੇਰਾ, ਆ ਵੀ ਮੇਰਾ, ਆ ਮੰਮੀ ਦਾ ਘਰ ਪਾਉਣ ਵਾਸਤੇ, ਆ ਮੇਰਾ ਘਰ ਪਾਉਣ ਵਾਸਤੇ, ਆ ਦੋ ਕਹੀਂ ਚੁੰਨੀਆਂ ਲਏ, ਦੋ ਸੂਟ ਲਏ ਯਾਰ, ਘਰ ਪਾਉਣ ਵਾਲੇ ਵੀ ਗਿਣਤੀ ਚ ਹੁੰਦੇ ਭਲਾ।
ਦੋ, ਤਿੰਨ। ਅਜੇ ਵੇਖ ਲਓ ਵੀ ਘਰ ਪਾਉਣ ਵਾਲੇ ਸੂਟ ਜਿਹੜੇ ਆ ਉਹ ਮੈਡਮ ਦੀ ਗਿਣਤੀ ਵਿੱਚ ਹੀ ਹੈ ਨਹੀਂ ਆ।
ਦੋ ਆਨਲਾਈਨ ਵੀ ਆਣੇ ਚ,
ਅਜੇ ਦੋ ਸੂਟ ਆਨਲਾਈਨ ਮੰਗਾਏ ਆ ਮੈਡਮ ਨੇ,
ਤਿੰਨ ਪਹਿਲੇ ਲੈ ਲਏ। ਤੇ ਗਰਮੀਆਂ ਚ ਤੁਹਾਨੂੰ ਪਤਾ
ਤੇ ਕਿੰਨੇ ਹੋ ਗਏ? ਤਿੰਨ ਤੇ ਦੋ ਪੰਜ ਤੇ ਦੋ ਸੱਤ ਸੂਟ, ਉਹ ਵੀ ਇੱਕੋ ਮਹੀਨੇ 'ਚ।
ਹਾਂ ਤੇ ਬੰਦਾ ਕਮਾਉਂਦਾ
ਸੂਟਾਂ ਨਾਲ ਮਾਲਕੋ ਰੱਜ ਹੋ ਹੀ ਨਹੀਂ ਸਕਦਾ। ਇਹ ਤਾਂ ਮੈਂ ਕਹਿੰਦਾ ਨਾ ਵੀ ਜਿਹੜੇ ਬੰਦੇ ਕੁਆਰੇ ਆ ਨਾ, ਇਹ ਚੀਜ਼ ਜ਼ਰੂਰ ਗਿਣਤੀ ਵਿੱਚ ਰੱਖਣ
ਯਾਰ। ਯਾਰ ਵੇਖੋ ਵੀ ਬੁੱਢੀਆਂ ਨੂੰ ਇੱਕੋ ਚੀਜ਼ ਹੁੰਦੀ ਆ ਸੂਟਾਂ ਨਾਲ, ਜਾਂ ਫਿਰ ਮਾੜਾ ਮੋਟਾ ਘੁੰਮਣ ਲੈ ਜਾਓ।
ਸੂਟ। ਤੇ ਲੜਦੇ ਕਿਉਂ ਹੋ ਫਿਰ? ਲੜਦੇ ਕਿਉਂ ਜੇ?
ਕਿਹਦੇ ਨਾਲ ਖੜਾ
ਨਾ ਲੜਨਾ ਹੀ ਕਿਉਂ ਦੱਸ, ਇਹ ਕਿਹਦੇ ਨਾਲ ਲੜਾਂ? ਵੀ ਲੜਨਾ ਜ਼ਰੂਰੀ ਆ।
ਤੁਸੀਂ ਦੱਸੋ ਸਾਰੇ ਜਣੇ, ਜਿੰਨਾ ਵੀ ਲੇਡੀਜ਼ ਡਿਪਾਰਟਮੈਂਟ ਮੇਰੇ ਨਾਲ ਜੁੜਿਆ ਵਾ, ਉਹ ਦੱਸੋ ਵੀ ਬੁੱਢੀਆਂ ਨਾਲ ਲੜਨ ਨੂੰ ਨਹੀਂ ਜੀ ਕਰਦਾ ਕਦੇ ਕਦੇ? ਬਿਨਾਂ ਗੱਲ ਤੋਂ ਵੀ ਕਲੇਸ਼ ਪਾਉਣ ਨੂੰ ਜੀ ਕਰਦਾ। ਨਹੀਂ, ਬੜੇ ਵਧੀਆ, ਮੇਰਾ ਘਰ ਵਾਲਾ ਬਹੁਤ ਆ।
ਅੱਜ ਮੈਂ ਤੇ ਖਾਣ ਪੀਣ ਚ ਕਾਹਦਾ ਹਰਜੀ ਜੀ,
ਖਾਣ ਪੀਣ ਚ ਜ਼ਿਆਦਾ ਹਰਜੀ ਯਾਰ। ਕਿੱਥੇ ਚੱਲੇ ਆਪਾਂ?
ਇਹ ਤੇ ਗੱਲ ਹੈਗੀ ਰਫਲ।
ਰੋਫਲ ਰਾਈਫਲ ਚੱਲੇ, ਰਾਈਫਲ
ਚਲੋ ਫਿਰ
ਚੱਲੀਏ।
ਇਧਰ
ਤੇ ਖਾਣ ਪੀਣ ਤੋਂ ਬਾਅਦ ਚੱਲੇ ਆ ਘਰੇ। ਸਰਦਾਰ ਸਾਹਿਬ ਹੁਣੀ ਥੱਕ ਗਏ ਆ ਕਿਉਂਕਿ ਸਵੇਰੇ ਚਾਰ ਵਜੇ ਦੇ ਉੱਠੇ ਆ, ਤੇ ਹੁਣ ਅੱਖਾਂ 'ਚ ਨੀਂਦ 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 ਆਉਂਦੀ ਆ।
ਨੀਂਦ ਅਸਲ ਨਾ ਮੈਂ ਥੱਕ ਗਿਆ ਬਹੁਤ ਜ਼ਿਆਦਾ।
ਹਾਂ, ਹੁਣ ਸੌ।
ਤੇ ਇੱਕ ਗੱਲ ਤੁਹਾਡੇ ਸਾਰਿਆਂ ਨਾਲ ਜ਼ਰੂਰ ਕਰਨੀ ਆ ਕਿ ਸਾਰੇ ਜਣਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਆ ਕਿ ਜਿਹੜੀ ਖੱਡੇ। ਜਿਹੜੀ ਕਰਮਾਂ ਵਾਲੀ ਨੂੰ ਵੀਡੀਓ ਅਸੀਂ ਬਣਾ ਰਹੇ ਹਾਂ, ਉਹਦਾ ਸਭ ਤੋਂ ਫੇਵਰੇਟ ਪਾਰਟ ਜਾਂ ਸਭ ਤੋਂ ਇਮੋਸ਼ਨਲ ਪਾਰਟ ਤੁਹਾਨੂੰ ਕਿਹੜਾ ਲੱਗਦਾ ਹੈ? ਮਤਲਬ ਜਿਹੜੀ ਮਤਲਬ ਜਿਹਦੇ ਕਰਕੇ ਤੁਸੀਂ ਉਹ ਸਾਰੀ ਵੀਡੀਓ ਦੇਖਦੇ ਹੋ, ਹਨਾ, ਵੀਡੀਓ ਦੇ ਵਿੱਚ ਇਹੋ ਜਿਹਾ ਕੀ ਰੀਜ਼ਨ ਆ?
ਹੂੰ
ਠੀਕ ਹੈ ਜੀ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦੇ ਕਮੈਂਟ ਦੇ ਰਿਪਲਾਈ ਅਸੀਂ ਕਰੀਏ।
ਕਰੀਏ।
ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰਦੇ ਹੋ, ਚਾਹੇ ਇੱਥੇ ਕਮੈਂਟ ਕਰਦੇ ਹੋ। ਇਹ ਬਾਹਰ ਖਲੋਤਾ ਡੀਕਦੇ ਹਨ। ਗੱਡੀ ਯਾਰ ਸਾਡੀ ਨਾ ਥੱਲੇ ਬੜੀ ਲੱਗਦੀ ਇੱਥੋਂ।
ਰੈਂਪ ਬਣਾ ਦਈਏ ਫਿਰ।
ਹਾਂਜੀ,
ਆ ਤੁਹਾਡੇ ਵਾਸਤੇ।
ਇਹ ਭਲਾ ਕਿੱਥੋਂ ਲਿਆਂਦਾ ਬਰਗਰ? ਸੂਟ ਭਲਾ ਕੁੜੀ ਦੇ ਸੋਹਣੇ।
ਲਿਆਓ।
ਅਮਾ ਜੀ, ਮੈਂ ਨਾ ਬਹੁਤ ਆਪਸ਼ਨ ਆਪਸ਼ਨ ਕਰ ਕਰਕੇ ਸੂਟ ਲਏ।
ਇਹ ਜੋਤ ਦਾ ਸੂਟ
ਬਹੁਤ ਸੋਹਣਾ।
ਆ ਵੀ ਮੇਰਾ
ਦੋ ਲੈ ਤਿੰਨ ਲੈ ਕੇ ਆਈ ਹੈ ਮੈਡਮ।
ਬਹੁਤ ਸੋਹਣਾ।
ਸੋਹਣਾ
ਆ ਵੀ ਮੇਰਾ।
ਇਹ ਵੀ ਬਹੁਤ ਸੋਹਣਾ।
ਚਾਰ ਵਾ।
ਆਏ ਬੜਾ।
ਆ, ਸੋਹਣਾ।
ਆ ਤੁਹਾਡੇ ਵਾਸਤੇ।
ਮੇਰੇ ਵਾਸਤੇ ਕਦੋਂ ਲਿਆਉਣਾ ਹੈ? ਮੈਂ ਬਾਅਦ ਚ ਲੈਣਾ ਦੱਸ।
ਚਲ ਮੈਂ ਕਿਹਾ ਇੱਕ ਲੈ ਲਓ।
ਇੱਕ ਦੋ ਰੁਪਈਏ ਦਾ ਮਿਲਿਆ।
ਮੈਂ ਹਜੇ ਕੱਲ ਪਰਸੋਂ ਗਈ ਹਾਂ।
ਮੈਂ ਕਿਤੇ ਮਾਵਾਂ ਧੀਆਂ ਲੜਨ ਨਾ ਮੁੜ ਕੇ, ਇੱਕ ਲੈ ਲਾ।
ਹੂੰ ਐਡਾ ਕਿਤੇ ਮੇਰੇ ਲਾਲ ਮਿਰਚ ਲੈ ਆਏਂਗੇ। ਬਹੁਤ ਸੋਹਣਾ।
ਆ ਤਿੰਨ ਚੁੰਨੀਆਂ ਲੈ ਆਂਦੀਆਂ।
ਜੋ ਤੁਸੀਂ ਸੀ ਲੋ।
ਨਾ,
ਨਾ ਨਾ, ਤੁਹਾਡੇ ਵਾਸਤੇ ਲਿਆਂਦਾ ਵਾ।
ਬੜਾ ਸੋਹਣਾ ਜਿਹੜਾ।
ਮੇਰੇ ਘਰ ਪਾਉਣ ਵਾਸਤੇ ਬੜੇ ਹੋ ਗਏ ਅਮਾ।
ਤੇ ਗਰੀਬ ਵਾਸਤੇ, ਗਰੀਬ ਗਰੀਬ ਨੂੰ ਰੋਟੀ ਤੇ ਹੀ ਲੈ ਜਾਂਦੇ ਆ ਇਹ ਨਾਲ। ਵੇਖ ਲੈ, ਸੂਟ ਆਪਣੇ ਤੇ ਗਰੀਬ ਵਿਚਾਰਾ ਰੋਟੀ ਦੇ ਨਾਲ।
ਤੁਹਾਨੂੰ ਚੀਜੀ ਸੂਜੀ ਲੈ ਕੇ ਦਿੱਤੀ ਆ।
ਬਸ ਇੱਥੇ ਸਾਡਾ ਵਲੋਗ ਹੁੰਦਾ ਐਂਡ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਕਿ ਕਿੱਦਾਂ ਦੀ ਲੱਗਦੀ ਆ।
ਕਿੰਨਾ ਜ਼ਿਆਦਾ ਸੋਹਣਾ।
ਅਗਲੇ ਵਲੋਗ 'ਚ ਮਿਲਾਂਗੇ। Bye bye.